ਗੁਰੂ ਘਰਾਂ ਦੇ ਵਿੱਚ Gurugranthsahib ਜੀ ਦੀ ਸੁਰੱਖਿਆ ਨੂੰ ਲੈ ਕੇ ਇੱਕ ਵੀਡੀਓ ਸਵਾਲ ਖੜੇ ਕਰਦੀ ਨਜ਼ਰ ਆ ਰਹੀ ਹੈ, ਜਿੱਥੇ ਸ਼ਰੇਆਮ ਗੁਰੂ ਘਰ ਦੇ ਵਿੱਚ ਚੋਰ ਦਾਖਲ ਹੁੰਦੇ ਨੇ। ਇੱਕ ਲੜਕਾ ਤੇ ਇੱਕ ਕੁੜੀ, ਦੋ ਜਣੇ, ਦੋ ਚੋਰ ਦਾਖਲ ਹੁੰਦੇ ਨੇ ਤੇ ਚੋਰ ਧੜੱਲੇ ਨਾਲ ਗੁਰਦੁਆਰੇ ਦੇ ਅੰਦਰ ਆਉਂਦੇ ਨੇ। ਗੁਰੂ ਘਰ ਦੇ ਵਿੱਚ ਇਸ ਤਰੀਕੇ ਆਉਂਦੇ ਨੇ ਜਿਵੇਂ ਉਹਨਾਂ ਦਾ ਆਪਣਾ ਘਰ ਹੋਵੇ ਤੇ ਗੋਲਕ ਚੱਕ ਕੇ ਚਲੇ ਜਾਂਦੇ ਨੇ ਤੇ ਕਿਸੇ ਤਰੀਕੇ ਦਾ ਕੋਈ ਡਰ ਭੈ ਉਹਨਾਂ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਇਹ ਵੀਡੀਓ ਤੁਹਾਡੀ ਸਕਰੀਨ ਦੇ ਉੱਤੇ ਹੈ, ਯੂਕੇ ਇੰਗਲੈਂਡ ਦੀ ਇਹ ਵੀਡੀਓ ਹੈ, ਜਿੱਥੇ ਇਸ ਗੁਰੂ ਘਰ ਦੇ ਵਿੱਚ ਸੀਸੀਟੀਵੀ ਨੇ ਤਸਵੀਰਾਂ ਕੈਦ ਕੀਤੀਆਂ ਨੇ ਕਿ ਕਿਸ ਬੇਬਾਕੀ ਦੇ ਨਾਲ ਬਿਨਾਂ ਕਿਸੇ ਡਰ ਤੋਂ ਦੋ ਜਣੇ ਦਾਖਲ ਹੁੰਦੇ ਨੇ ਤੇ ਸਿੱਧਾ ਗੋਲਕ ਵੱਲ ਨੂੰ ਹੋ ਲੈਂਦੇ ਨੇ, ਸਿੱਧਾ Gurugranthsahib ਵੱਲ ਨੂੰ ਜਾਂਦੇ ਨੇ, ਜਿਸ ਦੇ ਮੂਹਰੇ ਗੋਲਕ ਵੀ ਪਈ ਹੁੰਦੀ ਹੈ ਤੇ ਗੋਲਕ ਚੱਕ ਕੇ ਫੇਰ ਚੁੱਪਚਾਪ ਆਪਣਾ ਬਾਹਰ ਨਿਕਲ ਜਾਂਦੇ ਨੇ ਗੁਰੂ ਘਰ ਦੇ ਵਿੱਚੋਂ। ਤੇ ਸਵਾਲ ਤਾਂ ਹੁਣ ਇਹ ਵੀ ਖੜਾ ਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਵੀ ਉੱਥੇ ਹੀ ਉਹਨਾਂ ਦੇ ਕੋਲ ਹੀ ਮੌਜੂਦ ਸੀ, ਜੇਕਰ ਇਹ ਕਿਸੇ ਹੋਰ ਮਾੜੀ ਨੀਤ ਨਾਲ ਆਏ ਹੁੰਦੇ ਤਾਂ ਇਹਨਾਂ ਨੂੰ ਰੋਕਣ ਵਾਲਾ ਉੱਥੇ ਕੌਣ ਸੀ? ਕਿਸੇ ਤਰੀਕੇ ਦੀ ਕੋਈ ਸੁਰੱਖਿਆ ਨਹੀਂ ਸੀ, ਨਾ ਹੀ ਉੱਥੇ ਕੋਈ ਸ਼ਖਸ ਮੌਜੂਦ ਸੀ, ਨਾ ਹੀ ਕਿਸੇ ਤਰੀਕੇ ਦਾ ਕੋਈ ਹੋਰ ਸਿਕਿਉਰਿਟੀ ਮੈਜਰ ਸੀ ਜਿਸ ਵੱਲੋਂ ਇਹਨਾਂ ਨੂੰ ਰੋਕਿਆ ਜਾ ਸਕਦਾ ਜਾਂ ਘੱਟੋ ਘੱਟ ਪ੍ਰਬੰਧਕਾਂ ਨੂੰ ਅਲਰਟ ਕੀਤਾ ਜਾ ਸਕਦਾ। ਤੇ ਜਿਨ੍ਹਾਂ ਵੱਲੋਂ ਇਹ ਵੀਡੀਓ ਸਾਂਝੀ ਕੀਤੀ ਗਈ ਹੈ ਸਿੰਘ ਸਟਰੀਟ ਸਟਾਈਲ, ਉਹਨਾਂ ਵੱਲੋਂ ਇਹ ਵੀ ਲਿਖਿਆ ਗਿਆ ਕਿ ਬਹੁਤ ਸਾਰੇ ਯੂਕੇ ਦੇ ਗੁਰੂ ਘਰਾਂ ਦੇ ਵਿੱਚੋਂ ਜਾਂਦੇ ਨੇ, ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚੋਂ ਗਏ ਨੇ। ਉਹਨਾਂ ਨੇ ਇੱਕ ਮੁਹਿੰਮ ਚਲਾਈ ਹੈ ਕਿ ਇੰਗਲੈਂਡ ਦੇ ਹਰ ਗੁਰੂ ਘਰ ਦੇ ਵਿੱਚੋਂ ਜਾਣਗੇ, ਦਰਸ਼ਨ ਕਰਨਗੇ। ਤਾਂ ਉਹ ਲਿਖਦੇ ਨੇ ਕਿ ਬਹੁਤੇ ਗੁਰੂ ਘਰਾਂ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਸੁਰੱਖਿਆ ਨਹੀਂ ਹੈ, beadbi ਨੂੰ ਲੈ ਕੇ ਵੀ ਕੋਈ ਪ੍ਰਬੰਧ ਨਹੀਂ ਕੀਤੇ ਗਏ, ਸਾਨੂੰ ਹੋਰ ਜ਼ਿੰਮੇਵਾਰ ਹੋਣਾ ਪਏਗਾ। ਜਿਸ ਤਰੀਕੇ ਇਹ ਚੋਰ ਦਾਖਲ ਹੁੰਦੇ ਨੇ, ਸਿੱਧਾ ਗੁਰੂ ਗ੍ਰੰਥ ਸਾਹਿਬ ਵੱਲ ਜਾਂਦੇ ਨੇ, ਸਿੱਧਾ ਦਰਬਾਰ ਸਾਹਿਬ ਵੱਲ ਨੂੰ ਹੋ ਲੈਂਦੇ ਨੇ, ਤਾਂ ਉੱਥੇ ਸ਼ੁਕਰ ਕਰੋ ਕਿ ਇਹਨਾਂ ਦੇ ਮਨ ਦੇ ਵਿੱਚ beadbi ਨਹੀਂ ਸੀ। ਹਾਲਾਂਕਿ ਇਹ ਵੀ ਇੱਕ beadbi ਹੈ, ਪਰ ਇਹਨਾਂ ਨੇ ਗੋਲਕ ਚੱਕੀ ਤੇ ਉੱਥੋਂ ਬਾਹਰ ਹੋ ਗਏ। ਇਸ ਨੂੰ ਲੈ ਕੇ ਹੁਣ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ ਕਿ ਕਿਸ ਤਰੀਕੇ ਦੇ ਪ੍ਰਬੰਧ ਗੁਰੂ ਘਰਾਂ ਦੇ ਵਿੱਚ ਹੋਣੇ ਚਾਹੀਦੇ ਨੇ, ਕਿਉਂਕਿ Punjab ਦੇ ਵਿੱਚ ਜਿਸ ਤਰੀਕੇ ਬੇਅਦਬੀਆਂ ਹੋਈਆਂ ਤੇ ਫਿਰ ਬੇਅਦਬੀਆਂ ਤੋਂ ਬਾਅਦ ਹਿੰਸਾ ਫੈਲ ਗਈ, ਲੋਕਾਂ ਦੇ ਮਨਾਂ ਨੂੰ, ਭਾਵਨਾਵਾਂ ਨੂੰ ਠੇਸ ਪਹੁੰਚੀ, ਤਾਂ ਅਜਿਹੀਆਂ ਘਟਨਾਵਾਂ ਬਹੁਤ ਜ਼ਿਆਦਾ ਨੁਕਸਾਨ ਕਰ ਸਕਦੀਆਂ ਨੇ ਸਮਾਜਿਕ ਤੌਰ ਤੇ।
ਇਸ ਵੇਲੇ ਦੀ ਵੱਡੀ ਖਬਰ, ਜਿੱਥੇ ਇੱਕ ਵਾਰ ਮੁੜ ਤੋਂ ਗੁਰੂ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਸੁਰੱਖਿਆ ਨੂੰ ਲੈ ਕੇ ਇੱਕ ਵੀਡੀਓ ਸਵਾਲ ਖੜੇ ਕਰਦੀ ਨਜ਼ਰ ਆ ਰਹੀ ਹੈ, ਜਿੱਥੇ ਸ਼ਰੇਆਮ ਗੁਰੂ ਘਰ ਦੇ ਵਿੱਚ ਚੋਰ ਦਾਖਲ ਹੁੰਦੇ ਨੇ। ਇੱਕ ਲੜਕਾ ਤੇ ਇੱਕ ਕੁੜੀ, ਦੋ ਜਣੇ, ਦੋ ਚੋਰ ਦਾਖਲ ਹੁੰਦੇ ਨੇ ਤੇ ਚੋਰ ਧੜੱਲੇ ਨਾਲ ਗੁਰਦੁਆਰੇ ਦੇ ਅੰਦਰ ਆਉਂਦੇ ਨੇ। ਗੁਰੂ ਘਰ ਦੇ ਵਿੱਚ ਇਸ ਤਰੀਕੇ ਆਉਂਦੇ ਨੇ ਜਿਵੇਂ ਉਹਨਾਂ ਦਾ ਆਪਣਾ ਘਰ ਹੋਵੇ ਤੇ ਗੋਲਕ ਚੱਕ ਕੇ ਚਲੇ ਜਾਂਦੇ ਨੇ ਤੇ ਕਿਸੇ ਤਰੀਕੇ ਦਾ ਕੋਈ ਡਰ ਭੈ ਉਹਨਾਂ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਇਹ ਵੀਡੀਓ ਤੁਹਾਡੀ ਸਕਰੀਨ ਦੇ ਉੱਤੇ ਹੈ, ਯੂਕੇ ਇੰਗਲੈਂਡ ਦੀ ਇਹ ਵੀਡੀਓ ਹੈ, ਜਿੱਥੇ ਇਸ ਗੁਰੂ ਘਰ ਦੇ ਵਿੱਚ ਸੀਸੀਟੀਵੀ ਨੇ ਤਸਵੀਰਾਂ ਕੈਦ ਕੀਤੀਆਂ ਨੇ ਕਿ ਕਿਸ ਬੇਬਾਕੀ ਦੇ ਨਾਲ ਬਿਨਾਂ ਕਿਸੇ ਡਰ ਤੋਂ ਦੋ ਜਣੇ ਦਾਖਲ ਹੁੰਦੇ ਨੇ ਤੇ ਸਿੱਧਾ ਗੋਲਕ ਵੱਲ ਨੂੰ ਹੋ ਲੈਂਦੇ ਨੇ, ਸਿੱਧਾ ਗੁਰੂ ਗ੍ਰੰਥ ਸਾਹਿਬ ਵੱਲ ਨੂੰ ਜਾਂਦੇ ਨੇ, ਜਿਸ ਦੇ ਮੂਹਰੇ ਗੋਲਕ ਵੀ ਪਈ ਹੁੰਦੀ ਹੈ ਤੇ ਗੋਲਕ ਚੱਕ ਕੇ ਫੇਰ ਚੁੱਪਚਾਪ ਆਪਣਾ ਬਾਹਰ ਨਿਕਲ ਜਾਂਦੇ ਨੇ ਗੁਰੂ ਘਰ ਦੇ ਵਿੱਚੋਂ। ਤੇ ਸਵਾਲ ਤਾਂ ਹੁਣ ਇਹ ਵੀ ਖੜਾ ਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਵੀ ਉੱਥੇ ਹੀ ਉਹਨਾਂ ਦੇ ਕੋਲ ਹੀ ਮੌਜੂਦ ਸੀ। ਜੇਕਰ ਇਹ ਕਿਸੇ ਹੋਰ ਮਾੜੀ ਨੀਤ ਨਾਲ ਆਏ ਹੁੰਦੇ ਤਾਂ ਇਹਨਾਂ ਨੂੰ ਰੋਕਣ ਵਾਲਾ ਉੱਥੇ ਕੌਣ ਸੀ? ਕਿਸੇ ਤਰੀਕੇ ਦੀ ਕੋਈ ਸੁਰੱਖਿਆ ਨਹੀਂ ਸੀ, ਨਾ ਹੀ ਉੱਥੇ ਕੋਈ ਸ਼ਖਸ ਮੌਜੂਦ ਸੀ, ਨਾ ਹੀ ਕਿਸੇ ਤਰੀਕੇ ਦਾ ਕੋਈ ਹੋਰ ਸਿਕਿਉਰਿਟੀ ਮੈਜਰ ਸੀ ਜਿਸ ਵੱਲੋਂ ਇਹਨਾਂ ਨੂੰ ਰੋਕਿਆ ਜਾ ਸਕਦਾ ਜਾਂ ਘੱਟੋ ਘੱਟ ਪ੍ਰਬੰਧਕਾਂ ਨੂੰ ਅਲਰਟ ਕੀਤਾ ਜਾ ਸਕਦਾ। ਤੇ ਜਿਨ੍ਹਾਂ ਵੱਲੋਂ ਇਹ ਵੀਡੀਓ ਸਾਂਝੀ ਕੀਤੀ ਗਈ ਹੈ ਸਿੰਘ ਸਟਰੀਟ ਸਟਾਈਲ, ਉਹਨਾਂ ਵੱਲੋਂ ਇਹ ਵੀ ਲਿਖਿਆ ਗਿਆ ਕਿ ਬਹੁਤ ਸਾਰੇ ਯੂਕੇ ਦੇ ਗੁਰੂ ਘਰਾਂ ਦੇ ਵਿੱਚੋਂ ਜਾਂਦੇ ਨੇ, ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚੋਂ ਗਏ ਨੇ। ਉਹਨਾਂ ਨੇ ਇੱਕ ਮੁਹਿੰਮ ਚਲਾਈ ਹੈ ਕਿ ਇੰਗਲੈਂਡ ਦੇ ਹਰ ਗੁਰੂ ਘਰ ਦੇ ਵਿੱਚੋਂ ਜਾਣਗੇ, ਦਰਸ਼ਨ ਕਰਨਗੇ। ਤਾਂ ਉਹ ਲਿਖਦੇ ਨੇ ਕਿ ਬਹੁਤੇ ਗੁਰੂ ਘਰਾਂ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਸੁਰੱਖਿਆ ਨਹੀਂ ਹੈ, beadbi ਨੂੰ ਲੈ ਕੇ ਵੀ ਕੋਈ ਪ੍ਰਬੰਧ ਨਹੀਂ ਕੀਤੇ ਗਏ, ਸਾਨੂੰ ਹੋਰ ਜ਼ਿੰਮੇਵਾਰ ਹੋਣਾ ਪਏਗਾ। ਜਿਸ ਤਰੀਕੇ ਇਹ ਚੋਰ ਦਾਖਲ ਹੁੰਦੇ ਨੇ, ਸਿੱਧਾ ਗੁਰੂ ਗ੍ਰੰਥ ਸਾਹਿਬ ਵੱਲ ਜਾਂਦੇ ਨੇ, ਸਿੱਧਾ ਦਰਬਾਰ ਸਾਹਿਬ ਵੱਲ ਨੂੰ ਹੋ ਲੈਂਦੇ ਨੇ, ਤਾਂ ਉੱਥੇ ਸ਼ੁਕਰ ਕਰੋ ਕਿ ਇਹਨਾਂ ਦੇ ਮਨ ਦੇ ਵਿੱਚ beadbi ਨਹੀਂ ਸੀ। ਹਾਲਾਂਕਿ ਇਹ ਵੀ ਇੱਕ beadbi ਹੈ, ਪਰ ਇਹਨਾਂ ਨੇ ਗੋਲਕ ਚੱਕੀ ਤੇ ਉੱਥੋਂ ਬਾਹਰ ਹੋ ਗਏ। ਇਸ ਨੂੰ ਲੈ ਕੇ ਹੁਣ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ ਕਿ ਕਿਸ ਤਰੀਕੇ ਦੇ ਪ੍ਰਬੰਧ ਗੁਰੂ ਘਰਾਂ ਦੇ ਵਿੱਚ ਹੋਣੇ ਚਾਹੀਦੇ ਨੇ, ਕਿਉਂਕਿ Punjab ਦੇ ਵਿੱਚ ਜਿਸ ਤਰੀਕੇ ਬੇਅਦਬੀਆਂ ਹੋਈਆਂ ਤੇ ਫਿਰ ਬੇਅਦਬੀਆਂ ਤੋਂ ਬਾਅਦ ਹਿੰਸਾ ਫੈਲ ਗਈ, ਲੋਕਾਂ ਦੇ ਮਨਾਂ ਨੂੰ, ਭਾਵਨਾਵਾਂ ਨੂੰ ਠੇਸ ਪਹੁੰਚੀ, ਤਾਂ ਅਜਿਹੀਆਂ ਘਟਨਾਵਾਂ ਬਹੁਤ ਜ਼ਿਆਦਾ ਨੁਕਸਾਨ ਕਰ ਸਕਦੀਆਂ ਨੇ ਸਮਾਜਿਕ ਤੌਰ ਤੇ।
ਇਸ ਵੇਲੇ ਦੀ ਵੱਡੀ ਖਬਰ, ਜਿੱਥੇ ਇੱਕ ਵਾਰ ਮੁੜ ਤੋਂ ਗੁਰੂ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਸੁਰੱਖਿਆ ਨੂੰ ਲੈ ਕੇ ਇੱਕ ਵੀਡੀਓ ਸਵਾਲ ਖੜੇ ਕਰਦੀ ਨਜ਼ਰ ਆ ਰਹੀ ਹੈ, ਜਿੱਥੇ ਸ਼ਰੇਆਮ ਗੁਰੂ ਘਰ ਦੇ ਵਿੱਚ ਚੋਰ ਦਾਖਲ ਹੁੰਦੇ ਨੇ। ਇੱਕ ਲੜਕਾ ਤੇ ਇੱਕ ਕੁੜੀ, ਦੋ ਜਣੇ, ਦੋ ਚੋਰ ਦਾਖਲ ਹੁੰਦੇ ਨੇ ਤੇ ਚੋਰ ਧੜੱਲੇ ਨਾਲ ਗੁਰਦੁਆਰੇ ਦੇ ਅੰਦਰ ਆਉਂਦੇ ਨੇ। ਗੁਰੂ ਘਰ ਦੇ ਵਿੱਚ ਇਸ ਤਰੀਕੇ ਆਉਂਦੇ ਨੇ ਜਿਵੇਂ ਉਹਨਾਂ ਦਾ ਆਪਣਾ ਘਰ ਹੋਵੇ ਤੇ ਗੋਲਕ ਚੱਕ ਕੇ ਚਲੇ ਜਾਂਦੇ ਨੇ ਤੇ ਕਿਸੇ ਤਰੀਕੇ ਦਾ ਕੋਈ ਡਰ ਭੈ ਉਹਨਾਂ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਇਹ ਵੀਡੀਓ ਤੁਹਾਡੀ ਸਕਰੀਨ ਦੇ ਉੱਤੇ ਹੈ, ਯੂਕੇ ਇੰਗਲੈਂਡ ਦੀ ਇਹ ਵੀਡੀਓ ਹੈ, ਜਿੱਥੇ ਇਸ ਗੁਰੂ ਘਰ ਦੇ ਵਿੱਚ ਸੀਸੀਟੀਵੀ ਨੇ ਤਸਵੀਰਾਂ ਕੈਦ ਕੀਤੀਆਂ ਨੇ ਕਿ ਕਿਸ ਬੇਬਾਕੀ ਦੇ ਨਾਲ ਬਿਨਾਂ ਕਿਸੇ ਡਰ ਤੋਂ ਦੋ ਜਣੇ ਦਾਖਲ ਹੁੰਦੇ ਨੇ ਤੇ ਸਿੱਧਾ ਗੋਲਕ ਵੱਲ ਨੂੰ ਹੋ ਲੈਂਦੇ ਨੇ, ਸਿੱਧਾ ਗੁਰੂ ਗ੍ਰੰਥ ਸਾਹਿਬ ਵੱਲ ਨੂੰ ਜਾਂਦੇ ਨੇ, ਜਿਸ ਦੇ ਮੂਹਰੇ ਗੋਲਕ ਵੀ ਪਈ ਹੁੰਦੀ ਹੈ ਤੇ ਗੋਲਕ ਚੱਕ ਕੇ ਫੇਰ ਚੁੱਪਚਾਪ ਆਪਣਾ ਬਾਹਰ ਨਿਕਲ ਜਾਂਦੇ ਨੇ ਗੁਰੂ ਘਰ ਦੇ ਵਿੱਚੋਂ। ਤੇ ਸਵਾਲ ਤਾਂ ਹੁਣ ਇਹ ਵੀ ਖੜਾ ਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਵੀ ਉੱਥੇ ਹੀ ਉਹਨਾਂ ਦੇ ਕੋਲ ਹੀ ਮੌਜੂਦ ਸੀ, ਜੇਕਰ ਇਹ ਕਿਸੇ ਹੋਰ ਮਾੜੀ ਨੀਤ ਨਾਲ ਆਏ ਹੁੰਦੇ ਤਾਂ ਇਹਨਾਂ ਨੂੰ ਰੋਕਣ ਵਾਲਾ ਉੱਥੇ ਕੌਣ ਸੀ? ਕਿਸੇ ਤਰੀਕੇ ਦੀ ਕੋਈ ਸੁਰੱਖਿਆ ਨਹੀਂ ਸੀ, ਨਾ ਹੀ ਉੱਥੇ ਕੋਈ ਸ਼ਖਸ ਮੌਜੂਦ ਸੀ, ਨਾ ਹੀ ਕਿਸੇ ਤਰੀਕੇ ਦਾ ਕੋਈ ਹੋਰ ਸਿਕਿਉਰਿਟੀ ਮੈਜਰ ਸੀ ਜਿਸ ਵੱਲੋਂ ਇਹਨਾਂ ਨੂੰ ਰੋਕਿਆ ਜਾ ਸਕਦਾ ਜਾਂ ਘੱਟੋ ਘੱਟ ਪ੍ਰਬੰਧਕਾਂ ਨੂੰ ਅਲਰਟ ਕੀਤਾ ਜਾ ਸਕਦਾ। ਤੇ ਜਿਨ੍ਹਾਂ ਵੱਲੋਂ ਇਹ ਵੀਡੀਓ ਸਾਂਝੀ ਕੀਤੀ ਗਈ ਹੈ, ਸਿੰਘ ਸਟਰੀਟ ਸਟਾਈਲ, ਉਹਨਾਂ ਵੱਲੋਂ ਇਹ ਵੀ ਲਿਖਿਆ ਗਿਆ ਕਿ ਬਹੁਤ ਸਾਰੇ ਯੂਕੇ ਦੇ ਗੁਰੂ ਘਰਾਂ ਦੇ ਵਿੱਚੋਂ ਜਾਂਦੇ ਨੇ, ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚੋਂ ਗਏ ਨੇ। ਉਹਨਾਂ ਨੇ ਇੱਕ ਮੁਹਿੰਮ ਚਲਾਈ ਹੈ ਕਿ ਇੰਗਲੈਂਡ ਦੇ ਹਰ ਗੁਰੂ ਘਰ ਦੇ ਵਿੱਚੋਂ ਜਾਣਗੇ, ਦਰਸ਼ਨ ਕਰਨਗੇ। ਤਾਂ ਉਹ ਲਿਖਦੇ ਨੇ ਕਿ ਬਹੁਤੇ ਗੁਰੂ ਘਰਾਂ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਸੁਰੱਖਿਆ ਨਹੀਂ ਹੈ, beadbi ਨੂੰ ਲੈ ਕੇ ਵੀ ਕੋਈ ਪ੍ਰਬੰਧ ਨਹੀਂ ਕੀਤੇ ਗਏ, ਸਾਨੂੰ ਹੋਰ ਜ਼ਿੰਮੇਵਾਰ ਹੋਣਾ ਪਏਗਾ। ਜਿਸ ਤਰੀਕੇ ਇਹ ਚੋਰ ਦਾਖਲ ਹੁੰਦੇ ਨੇ, ਸਿੱਧਾ ਗੁਰੂ ਗ੍ਰੰਥ ਸਾਹਿਬ ਵੱਲ ਜਾਂਦੇ ਨੇ, ਸਿੱਧਾ ਦਰਬਾਰ ਸਾਹਿਬ ਵੱਲ ਨੂੰ ਹੋ ਲੈਂਦੇ ਨੇ, ਤਾਂ ਉੱਥੇ ਸ਼ੁਕਰ ਕਰੋ ਕਿ ਇਹਨਾਂ ਦੇ ਮਨ ਦੇ ਵਿੱਚ beadbi ਨਹੀਂ ਸੀ। ਹਾਲਾਂਕਿ ਇਹ ਵੀ ਇੱਕ beadbi ਹੈ, ਪਰ ਇਹਨਾਂ ਨੇ ਗੋਲਕ ਚੱਕੀ ਤੇ ਉੱਥੋਂ ਬਾਹਰ ਹੋ ਗਏ। ਇਸ ਨੂੰ ਲੈ ਕੇ ਹੁਣ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ ਕਿ ਕਿਸ ਤਰੀਕੇ ਦੇ ਪ੍ਰਬੰਧ ਗੁਰੂ ਘਰਾਂ ਦੇ ਵਿੱਚ ਹੋਣੇ ਚਾਹੀਦੇ ਨੇ, ਕਿਉਂਕਿ Punjab ਦੇ ਵਿੱਚ ਜਿਸ ਤਰੀਕੇ ਬੇਅਦਬੀਆਂ ਹੋਈਆਂ ਤੇ ਫਿਰ ਬੇਅਦਬੀਆਂ ਤੋਂ ਬਾਅਦ ਹਿੰਸਾ ਫੈਲ ਗਈ, ਲੋਕਾਂ ਦੇ ਮਨਾਂ ਨੂੰ, ਭਾਵਨਾਵਾਂ ਨੂੰ ਠੇਸ ਪਹੁੰਚੀ, ਤਾਂ ਅਜਿਹੀਆਂ ਘਟਨਾਵਾਂ ਬਹੁਤ ਜ਼ਿਆਦਾ ਨੁਕਸਾਨ ਕਰ ਸਕਦੀਆਂ ਨੇ ਸਮਾਜਿਕ ਤੌਰ ਤੇ।
ਇਸ ਵੇਲੇ ਦੀ ਵੱਡੀ ਖਬਰ, ਜਿੱਥੇ ਇੱਕ ਵਾਰ ਮੁੜ ਤੋਂ ਗੁਰੂ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਸੁਰੱਖਿਆ ਨੂੰ ਲੈ ਕੇ ਇੱਕ ਵੀਡੀਓ ਸਵਾਲ ਖੜੇ ਕਰਦੀ ਨਜ਼ਰ ਆ ਰਹੀ ਹੈ, ਜਿੱਥੇ ਸ਼ਰੇਆਮ ਗੁਰੂ ਘਰ ਦੇ ਵਿੱਚ ਚੋਰ ਦਾਖਲ ਹੁੰਦੇ ਨੇ। ਇੱਕ ਲੜਕਾ ਤੇ ਇੱਕ ਕੁੜੀ, ਦੋ ਜਣੇ, ਦੋ ਚੋਰ ਦਾਖਲ ਹੁੰਦੇ ਨੇ ਤੇ ਚੋਰ ਧੜੱਲੇ ਨਾਲ ਗੁਰਦੁਆਰੇ ਦੇ ਅੰਦਰ ਆਉਂਦੇ ਨੇ। ਗੁਰੂ ਘਰ ਦੇ ਵਿੱਚ ਇਸ ਤਰੀਕੇ ਆਉਂਦੇ ਨੇ ਜਿਵੇਂ ਉਹਨਾਂ ਦਾ ਆਪਣਾ ਘਰ ਹੋਵੇ ਤੇ ਗੋਲਕ ਚੱਕ ਕੇ ਚਲੇ ਜਾਂਦੇ ਨੇ ਤੇ ਕਿਸੇ ਤਰੀਕੇ ਦਾ ਕੋਈ ਡਰ ਭੈ ਉਹਨਾਂ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਇਹ ਵੀਡੀਓ ਤੁਹਾਡੀ ਸਕਰੀਨ ਦੇ ਉੱਤੇ ਹੈ, ਯੂਕੇ ਇੰਗਲੈਂਡ ਦੀ ਇਹ ਵੀਡੀਓ ਹੈ, ਜਿੱਥੇ ਇਸ ਗੁਰੂ ਘਰ ਦੇ ਵਿੱਚ ਸੀਸੀਟੀਵੀ ਨੇ ਤਸਵੀਰਾਂ ਕੈਦ ਕੀਤੀਆਂ ਨੇ ਕਿ ਕਿਸ ਬੇਬਾਕੀ ਦੇ ਨਾਲ ਬਿਨਾਂ ਕਿਸੇ ਡਰ ਤੋਂ ਦੋ ਜਣੇ ਦਾਖਲ ਹੁੰਦੇ ਨੇ ਤੇ ਸਿੱਧਾ ਗੋਲਕ ਵੱਲ ਨੂੰ ਹੋ ਲੈਂਦੇ ਨੇ, ਸਿੱਧਾ ਗੁਰੂ ਗ੍ਰੰਥ ਸਾਹਿਬ ਵੱਲ ਨੂੰ ਜਾਂਦੇ ਨੇ, ਜਿਸ ਦੇ ਮੂਹਰੇ ਗੋਲਕ ਵੀ ਪਈ ਹੁੰਦੀ ਹੈ ਤੇ ਗੋਲਕ ਚੱਕ ਕੇ ਫੇਰ ਚੁੱਪਚਾਪ ਆਪਣਾ ਬਾਹਰ ਨਿਕਲ ਜਾਂਦੇ ਨੇ ਗੁਰੂ ਘਰ ਦੇ ਵਿੱਚੋਂ। ਤੇ ਸਵਾਲ ਤਾਂ ਹੁਣ ਇਹ ਵੀ ਖੜਾ ਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਵੀ ਉੱਥੇ ਹੀ ਉਹਨਾਂ ਦੇ ਕੋਲ ਹੀ ਮੌਜੂਦ ਸੀ, ਜੇਕਰ ਇਹ ਕਿਸੇ ਹੋਰ ਮਾੜੀ ਨੀਤ ਨਾਲ ਆਏ ਹੁੰਦੇ ਤਾਂ ਇਹਨਾਂ ਨੂੰ ਰੋਕਣ ਵਾਲਾ ਉੱਥੇ ਕੌਣ ਸੀ? ਕਿਸੇ ਤਰੀਕੇ ਦੀ ਕੋਈ ਸੁਰੱਖਿਆ ਨਹੀਂ ਸੀ, ਨਾ ਹੀ ਉੱਥੇ ਕੋਈ ਸ਼ਖਸ ਮੌਜੂਦ ਸੀ, ਨਾ ਹੀ ਕਿਸੇ ਤਰੀਕੇ ਦਾ ਕੋਈ ਹੋਰ ਸਿਕਿਉਰਿਟੀ ਮੈਜਰ ਸੀ ਜਿਸ ਵੱਲੋਂ ਇਹਨਾਂ ਨੂੰ ਰੋਕਿਆ ਜਾ ਸਕਦਾ ਜਾਂ ਘੱਟੋ ਘੱਟ ਪ੍ਰਬੰਧਕਾਂ ਨੂੰ ਅਲਰਟ ਕੀਤਾ ਜਾ ਸਕਦਾ। ਤੇ ਜਿਨ੍ਹਾਂ ਵੱਲੋਂ ਇਹ ਵੀਡੀਓ ਸਾਂਝੀ ਕੀਤੀ ਗਈ ਹੈ ਸਿੰਘ ਸਟਰੀਟ ਸਟਾਈਲ, ਉਹਨਾਂ ਵੱਲੋਂ ਇਹ ਵੀ ਲਿਖਿਆ ਗਿਆ ਕਿ ਬਹੁਤ ਸਾਰੇ ਯੂਕੇ ਦੇ ਗੁਰੂ ਘਰਾਂ ਦੇ ਵਿੱਚੋਂ ਜਾਂਦੇ ਨੇ, ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚੋਂ ਗਏ ਨੇ। ਉਹਨਾਂ ਨੇ ਇੱਕ ਮੁਹਿੰਮ ਚਲਾਈ ਹੈ ਕਿ ਇੰਗਲੈਂਡ ਦੇ ਹਰ ਗੁਰੂ ਘਰ ਦੇ ਵਿੱਚੋਂ ਜਾਣਗੇ, ਦਰਸ਼ਨ ਕਰਨਗੇ। ਤਾਂ ਉਹ ਲਿਖਦੇ ਨੇ ਕਿ ਬਹੁਤੇ ਗੁਰੂ ਘਰਾਂ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਸੁਰੱਖਿਆ ਨਹੀਂ ਹੈ, beadbi ਨੂੰ ਲੈ ਕੇ ਵੀ ਕੋਈ ਪ੍ਰਬੰਧ ਨਹੀਂ ਕੀਤੇ ਗਏ, ਸਾਨੂੰ ਹੋਰ ਜ਼ਿੰਮੇਵਾਰ ਹੋਣਾ ਪਏਗਾ। ਜਿਸ ਤਰੀਕੇ ਇਹ ਚੋਰ ਦਾਖਲ ਹੁੰਦੇ ਨੇ, ਸਿੱਧਾ ਗੁਰੂ ਗ੍ਰੰਥ ਸਾਹਿਬ ਵੱਲ ਜਾਂਦੇ ਨੇ, ਸਿੱਧਾ ਦਰਬਾਰ ਸਾਹਿਬ ਵੱਲ ਨੂੰ ਹੋ ਲੈਂਦੇ ਨੇ, ਤਾਂ ਉੱਥੇ ਸ਼ੁਕਰ ਕਰੋ ਕਿ ਇਹਨਾਂ ਦੇ ਮਨ ਦੇ ਵਿੱਚ beadbi ਨਹੀਂ ਸੀ। ਹਾਲਾਂਕਿ ਇਹ ਵੀ ਇੱਕ beadbi ਹੈ, ਪਰ ਇਹਨਾਂ ਨੇ ਗੋਲਕ ਚੱਕੀ ਤੇ ਉੱਥੋਂ ਬਾਹਰ ਹੋ ਗਏ। ਇਸ ਨੂੰ ਲੈ ਕੇ ਹੁਣ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ ਕਿ ਕਿਸ ਤਰੀਕੇ ਦੇ ਪ੍ਰਬੰਧ ਗੁਰੂ ਘਰਾਂ ਦੇ ਵਿੱਚ ਹੋਣੇ ਚਾਹੀਦੇ ਨੇ, ਕਿਉਂਕਿ Punjab ਦੇ ਵਿੱਚ ਜਿਸ ਤਰੀਕੇ ਬੇਅਦਬੀਆਂ ਹੋਈਆਂ ਤੇ ਫਿਰ ਬੇਅਦਬੀਆਂ ਤੋਂ ਬਾਅਦ ਹਿੰਸਾ ਫੈਲ ਗਈ, ਲੋਕਾਂ ਦੇ ਮਨਾਂ ਨੂੰ, ਭਾਵਨਾਵਾਂ ਨੂੰ ਠੇਸ ਪਹੁੰਚੀ, ਤਾਂ ਅਜਿਹੀਆਂ ਘਟਨਾਵਾਂ ਬਹੁਤ ਜ਼ਿਆਦਾ ਨੁਕਸਾਨ ਕਰ ਸਕਦੀਆਂ ਨੇ ਸਮਾਜਿਕ ਤੌਰ ਤੇ।
ਇਸ ਵੇਲੇ ਦੀ ਵੱਡੀ ਖਬਰ, ਜਿੱਥੇ ਇੱਕ ਵਾਰ ਮੁੜ ਤੋਂ ਗੁਰੂ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਸੁਰੱਖਿਆ ਨੂੰ ਲੈ ਕੇ ਇੱਕ ਵੀਡੀਓ ਸਵਾਲ ਖੜੇ ਕਰਦੀ ਨਜ਼ਰ ਆ ਰਹੀ ਹੈ, ਜਿੱਥੇ ਸ਼ਰੇਆਮ ਗੁਰੂ ਘਰ ਦੇ ਵਿੱਚ ਚੋਰ ਦਾਖਲ ਹੁੰਦੇ ਨੇ। ਇੱਕ ਲੜਕਾ ਤੇ ਇੱਕ ਕੁੜੀ, ਦੋ ਜਣੇ, ਦੋ ਚੋਰ ਦਾਖਲ ਹੁੰਦੇ ਨੇ ਤੇ ਚੋਰ ਧੜੱਲੇ ਨਾਲ ਗੁਰਦੁਆਰੇ ਦੇ ਅੰਦਰ ਆਉਂਦੇ ਨੇ। ਗੁਰੂ ਘਰ ਦੇ ਵਿੱਚ ਇਸ ਤਰੀਕੇ ਆਉਂਦੇ ਨੇ ਜਿਵੇਂ ਉਹਨਾਂ ਦਾ ਆਪਣਾ ਘਰ ਹੋਵੇ ਤੇ ਗੋਲਕ ਚੱਕ ਕੇ ਚਲੇ ਜਾਂਦੇ ਨੇ ਤੇ ਕਿਸੇ ਤਰੀਕੇ ਦਾ ਕੋਈ ਡਰ ਭੈ ਉਹਨਾਂ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਇਹ ਵੀਡੀਓ ਤੁਹਾਡੀ ਸਕਰੀਨ ਦੇ ਉੱਤੇ ਹੈ, ਯੂਕੇ ਇੰਗਲੈਂਡ ਦੀ ਇਹ ਵੀਡੀਓ ਹੈ, ਜਿੱਥੇ ਇਸ ਗੁਰੂ ਘਰ ਦੇ ਵਿੱਚ ਸੀਸੀਟੀਵੀ ਨੇ ਤਸਵੀਰਾਂ ਕੈਦ ਕੀਤੀਆਂ ਨੇ ਕਿ ਕਿਸ ਬੇਬਾਕੀ ਦੇ ਨਾਲ ਬਿਨਾਂ ਕਿਸੇ ਡਰ ਤੋਂ ਦੋ ਜਣੇ ਦਾਖਲ ਹੁੰਦੇ ਨੇ ਤੇ ਸਿੱਧਾ ਗੋਲਕ ਵੱਲ ਨੂੰ ਹੋ ਲੈਂਦੇ ਨੇ, ਸਿੱਧਾ ਗੁਰੂ ਗ੍ਰੰਥ ਸਾਹਿਬ ਵੱਲ ਨੂੰ ਜਾਂਦੇ ਨੇ, ਜਿਸ ਦੇ ਮੂਹਰੇ ਗੋਲਕ ਵੀ ਪਈ ਹੁੰਦੀ ਹੈ ਤੇ ਗੋਲਕ ਚੱਕ ਕੇ ਫੇਰ ਚੁੱਪਚਾਪ ਆਪਣਾ ਬਾਹਰ ਨਿਕਲ ਜਾਂਦੇ ਨੇ ਗੁਰੂ ਘਰ ਦੇ ਵਿੱਚੋਂ। ਤੇ ਸਵਾਲ ਤਾਂ ਹੁਣ ਇਹ ਵੀ ਖੜਾ ਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਵੀ ਉੱਥੇ ਹੀ ਉਹਨਾਂ ਦੇ ਕੋਲ ਹੀ ਮੌਜੂਦ ਸੀ, ਜੇਕਰ ਇਹ ਕਿਸੇ ਹੋਰ ਮਾੜੀ ਨੀਤ ਨਾਲ ਆਏ ਹੁੰਦੇ ਤਾਂ ਇਹਨਾਂ ਨੂੰ ਰੋਕਣ ਵਾਲਾ ਉੱਥੇ ਕੌਣ ਸੀ? ਕਿਸੇ ਤਰੀਕੇ ਦੀ ਕੋਈ ਸੁਰੱਖਿਆ ਨਹੀਂ ਸੀ, ਨਾ ਹੀ ਉੱਥੇ ਕੋਈ ਸ਼ਖਸ ਮੌਜੂਦ ਸੀ, ਨਾ ਹੀ ਕਿਸੇ ਤਰੀਕੇ ਦਾ ਕੋਈ ਹੋਰ ਸਿਕਿਉਰਿਟੀ ਮੈਜਰ ਸੀ ਜਿਸ ਵੱਲੋਂ ਇਹਨਾਂ ਨੂੰ ਰੋਕਿਆ ਜਾ ਸਕਦਾ ਜਾਂ ਘੱਟੋ ਘੱਟ ਪ੍ਰਬੰਧਕਾਂ ਨੂੰ ਅਲਰਟ ਕੀਤਾ ਜਾ ਸਕਦਾ। ਤੇ ਜਿਨ੍ਹਾਂ ਵੱਲੋਂ ਇਹ ਵੀਡੀਓ ਸਾਂਝੀ ਕੀਤੀ ਗਈ ਹੈ ਸਿੰਘ ਸਟਰੀਟ ਸਟਾਈਲ, ਉਹਨਾਂ ਵੱਲੋਂ ਇਹ ਵੀ ਲਿਖਿਆ ਗਿਆ ਕਿ ਬਹੁਤ ਸਾਰੇ ਯੂਕੇ ਦੇ ਗੁਰੂ ਘਰਾਂ ਦੇ ਵਿੱਚੋਂ ਜਾਂਦੇ ਨੇ, ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚੋਂ ਗਏ ਨੇ। ਉਹਨਾਂ ਨੇ ਇੱਕ ਮੁਹਿੰਮ ਚਲਾਈ ਹੈ ਕਿ ਇੰਗਲੈਂਡ ਦੇ ਹਰ ਗੁਰੂ ਘਰ ਦੇ ਵਿੱਚੋਂ ਜਾਣਗੇ, ਦਰਸ਼ਨ ਕਰਨਗੇ। ਤਾਂ ਉਹ ਲਿਖਦੇ ਨੇ ਕਿ ਬਹੁਤੇ ਗੁਰੂ ਘਰਾਂ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਸੁਰੱਖਿਆ ਨਹੀਂ ਹੈ, beadbi ਨੂੰ ਲੈ ਕੇ ਵੀ ਕੋਈ ਪ੍ਰਬੰਧ ਨਹੀਂ ਕੀਤੇ ਗਏ, ਸਾਨੂੰ ਹੋਰ ਜ਼ਿੰਮੇਵਾਰ ਹੋਣਾ ਪਏਗਾ। ਜਿਸ ਤਰੀਕੇ ਇਹ ਚੋਰ ਦਾਖਲ ਹੁੰਦੇ ਨੇ, ਸਿੱਧਾ ਗੁਰੂ ਗ੍ਰੰਥ ਸਾਹਿਬ ਵੱਲ ਜਾਂਦੇ ਨੇ, ਸਿੱਧਾ ਦਰਬਾਰ ਸਾਹਿਬ ਵੱਲ ਨੂੰ ਹੋ ਲੈਂਦੇ ਨੇ, ਤਾਂ ਉੱਥੇ ਸ਼ੁਕਰ ਕਰੋ ਕਿ ਇਹਨਾਂ ਦੇ ਮਨ ਦੇ ਵਿੱਚ beadbi ਨਹੀਂ ਸੀ। ਹਾਲਾਂਕਿ ਇਹ ਵੀ ਇੱਕ beadbi ਹੈ, ਪਰ ਇਹਨਾਂ ਨੇ ਗੋਲਕ ਚੱਕੀ ਤੇ ਉੱਥੋਂ ਬਾਹਰ ਹੋ ਗਏ। ਇਸ ਨੂੰ ਲੈ ਕੇ ਹੁਣ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ ਕਿ ਕਿਸ ਤਰੀਕੇ ਦੇ ਪ੍ਰਬੰਧ ਗੁਰੂ ਘਰਾਂ ਦੇ ਵਿੱਚ ਹੋਣੇ ਚਾਹੀਦੇ ਨੇ, ਕਿਉਂਕਿ Punjab ਦੇ ਵਿੱਚ ਜਿਸ ਤਰੀਕੇ ਬੇਅਦਬੀਆਂ ਹੋਈਆਂ ਤੇ ਫਿਰ ਬੇਅਦਬੀਆਂ ਤੋਂ ਬਾਅਦ ਹਿੰਸਾ ਫੈਲ ਗਈ, ਲੋਕਾਂ ਦੇ ਮਨਾਂ ਨੂੰ, ਭਾਵਨਾਵਾਂ ਨੂੰ ਠੇਸ ਪਹੁੰਚੀ, ਤਾਂ ਅਜਿਹੀਆਂ ਘਟਨਾਵਾਂ ਬਹੁਤ ਜ਼ਿਆਦਾ ਨੁਕਸਾਨ ਕਰ ਸਕਦੀਆਂ ਨੇ ਸਮਾਜਿਕ ਤੌਰ ਤੇ।
ਇਸ ਵੇਲੇ ਦੀ ਵੱਡੀ ਖਬਰ, ਜਿੱਥੇ ਇੱਕ ਵਾਰ ਮੁੜ ਤੋਂ ਗੁਰੂ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਸੁਰੱਖਿਆ ਨੂੰ ਲੈ ਕੇ ਇੱਕ ਵੀਡੀਓ ਸਵਾਲ ਖੜੇ ਕਰਦੀ ਨਜ਼ਰ ਆ ਰਹੀ ਹੈ, ਜਿੱਥੇ ਸ਼ਰੇਆਮ ਗੁਰੂ ਘਰ ਦੇ ਵਿੱਚ ਚੋਰ ਦਾਖਲ ਹੁੰਦੇ ਨੇ। ਇੱਕ ਲੜਕਾ ਤੇ ਇੱਕ ਕੁੜੀ, ਦੋ ਜਣੇ, ਦੋ ਚੋਰ ਦਾਖਲ ਹੁੰਦੇ ਨੇ ਤੇ ਚੋਰ ਧੜੱਲੇ ਨਾਲ ਗੁਰਦੁਆਰੇ ਦੇ ਅੰਦਰ ਆਉਂਦੇ ਨੇ। ਗੁਰੂ ਘਰ ਦੇ ਵਿੱਚ ਇਸ ਤਰੀਕੇ ਆਉਂਦੇ ਨੇ ਜਿਵੇਂ ਉਹਨਾਂ ਦਾ ਆਪਣਾ ਘਰ ਹੋਵੇ ਤੇ ਗੋਲਕ।